ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Randhawa Dairy Farming Basrai ਦੇ ਉੱਤੇ। ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਹੋਏ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ। ਆਪਣੀ ਅੱਜ ਦੀ ਵੀਡੀਓ ਦਾ ਮੇਨ ਮੋਟਿਵ ਇਹ ਹੋਊਗਾ ਵੀ ਆਪਾਂ ਗਾਵਾਂ ਨੂੰ Toxic Binder ਕਿਉਂ ਪਾਉਂਦੇ ਆ। ਕਿਸਾਨ ਵੀਰੋ, ਜਿਹੜਾ ਇਹ Toxic Binder ਵਾ, ਇਹ ਗਾਵਾਂ ਦੇ ਅੰਦਰ ਜਿਹੜੀ ਫੰਗਸ ਜਾਂਦੀ ਆ ਜਾਂ ਉੱਲੀ ਚਲ ਜਾਂਦੀ ਥੋੜ੍ਹੀ ਬਹੁਤੀ ਪੱਠਿਆਂ ਦੇ ਰਾਹੀਂ, ਇਹ ਉਹਦੇ ਉੱਤੇ ਵੀ ਕੰਟਰੋਲ ਕਰਦਾ ਵਾ ਅਤੇ ਪੇਟ ਨਹੀਂ ਖਰਾਬ ਹੋਣ ਦਿੰਦਾ। ਕਿਸਾਨ ਵੀਰੋ, ਜਿਹੜਾ ਇਹ Toxic Binder ਆ, ਇਹ ਗਾਵਾਂ ਨੂੰ ਅਬੋਰਟ ਵੀ ਨਹੀਂ ਹੋਣ ਦਿੰਦਾ। ਜਿਵੇਂ ਕਿ ਪੱਠਿਆਂ ਦੇ ਵਿੱਚ ਉੱਲੀ ਚਲ ਜਾਂਦੀ ਆ ਤੇ ਗਾਵਾਂ ਅਬੋਰਟ ਕਰ ਜਾਂਦੀਆਂ ਵਾ, ਇਹ ਉਹਦੇ ਉੱਤੇ ਵੀ, ਅਬੋਰਟ ਕਰਨ ਦੇ ਉੱਤੇ ਵੀ ਕੰਟਰੋਲ ਕਰਦਾ ਵਾ। Toxic Binder ਪਾਉਣ ਦੇ ਨਾਲ ਨਾਲ ਗਾਵਾਂ ਪੂਰੀਆਂ ਐਕਟਿਵ ਰਹਿਣਗੀਆਂ, ਚੁਸਤ ਰਹਿਣਗੀਆਂ ਅਤੇ ਆਪਣੀ ਡਾਈਟ ਵੀ ਪੂਰੀ ਲੈਣਗੀਆਂ। ਜਿਹੜਾ Toxic Binder ਵਾ, ਇਹ ਮਸਟੈਟਸ ਦੇ ਉੱਤੇ ਵੀ ਕੰਟਰੋਲ ਕਰਦਾ ਵਾ, ਇਹ ਮਸਟੈਟਸ ਵੀ ਨਹੀਂ ਹੋਣ ਦਿੰਦਾ ਗਾਵਾਂ ਨੂੰ। Toxic Binder ਜਿਹੜਾ ਵਾ, ਇਹ ਗਾਵਾਂ ਨੂੰ ਅੰਦਰੋਂ ਵੀ ਸਾਫ਼ ਕਰਦਾ ਵਾ ਤੇ ਕਨਸੀਵ ਕਰਨ ਦੇ ਵਿੱਚ ਵੀ ਹੈਲਪ ਕਰਦਾ ਵਾ। Toxic Binder ਜਿਹੜਾ ਵਾ, ਇਹ ਗਾਵਾਂ ਦੇ ਅੰਦਰ ਜਿੰਨੀ ਵੀ ਇਨਫੈਕਸ਼ਨ ਹੁੰਦੀ ਹੈ, ਇਹ ਸਾਰੀ ਇਨਫੈਕਸ਼ਨ ਬਾਹਰ ਕੱਢ ਦਿੰਦਾ ਵਾ। ਜੇ ਆਪਾਂ ਗਾਵਾਂ ਨੂੰ Toxic Binder ਨਾ ਪਾਵਾਂਗੇ ਤਾਂ ਗਾਵਾਂ ਦੇ ਅੰਦਰ ਫੰਗਸ ਇਕੱਠੀ ਹੋ ਜਾਊਗੀ। ਜੇ ਫੰਗਸ ਇਕੱਠੀ ਹੋ ਜਾਊਗੀ ਤੇ ਜਿਹੜੀ ਆਪਾਂ ਵੈਕਸੀਨ ਕਰਦੇ ਆ, ਇਹ ਜਿਹੜੀ ਵੈਕਸੀਨ ਵਾ, ਫਿਰ ਇਹ ਵੀ ਨਹੀਂ ਕੰਮ ਕਰੂਗੀ, ਇਹ ਵੀ ਫੇਲ ਹੋ ਜਾਊਗੀ ਫੰਗਸ ਦੇ ਸਾਹਮਣੇ। ਜੇ Toxic Binder ਆਪਾਂ ਗੱਭਣਾਂ ਗਾਵਾਂ ਨੂੰ ਨਾ ਪਾਵਾਂਗੇ ਤਾਂ ਗੱਭਣਾਂ ਗਾਵਾਂ ਜਿਹੜੀਆਂ ਅਬੋਰਟ ਕਰ ਜਾਣਗੀਆਂ, ਕਿਉਂਕਿ ਗੱਭਣਾਂ ਗਾਵਾਂ ਦੇ ਅੰਦਰ ਜੇ ਪੱਠਿਆਂ ਦੇ ਰਾਹੀਂ ਫੰਗਸ ਜਾਂ ਉੱਲੀ ਜਾਊਗੀ ਤੇ ਉਹ ਫੰਗਸ ਜਿਹੜੀ ਆ ਗਾਂ ਨੂੰ ਅਬੋਰਟ ਕਰਾ ਦਿੰਦੀ ਆ। ਜੇ ਆਪਾਂ Toxic Binder ਦੀ ਗੱਲ ਕਰੀਏ, ਕਿੰਨੀ ਟਾਈਪ ਦਾ ਹੁੰਦਾ ਵਾ? Toxic Binder ਦੋ ਟਾਈਪ ਦਾ ਹੁੰਦਾ ਵਾ। ਜਿਹੜਾ ਪਹਿਲੀ ਟਾਈਪ ਦਾ ਹੁੰਦਾ, ਉਹ ਪਲੇਨ ਹੁੰਦਾ, ਸਿੰਪਲ, ਉਹ ਸਿਰਫ ਦੁੱਧ ਦੇ ਉੱਤੇ ਹੀ ਕੰਮ ਕਰਦਾ, ਦੁੱਧ ਦੇ ਵਿੱਚ ਫੰਗਸ ਨਹੀਂ ਜਾਣ ਦਿੰਦਾ ਜਾਂ ਕੋਈ ਵੀ ਬਿਮਾਰੀ ਨਹੀਂ ਜਾਣ ਦਿੰਦਾ ਦੁੱਧ ਦੇ ਵਿੱਚ। ਜਿਹੜਾ ਦੂਸਰਾ ਹੁੰਦਾ ਵਾ, ਉਹ ਗਾਂ ਦੀ ਸਿਹਤ ਦੇ ਉੱਤੇ ਵੀ ਧਿਆਨ ਰੱਖਦਾ ਵਾ ਤੇ ਦੁੱਧ ਵਿੱਚ ਫੰਗਸ ਵੀ ਨਹੀਂ ਜਾਣ ਦਿੰਦਾ ਅਤੇ ਗਾਵਾਂ ਨੂੰ ਵੀ ਪੂਰਾ ਤੰਦਰੁਸਤ ਰੱਖਦਾ ਵਾ। ਜੇ ਇਹ ਗੱਲ ਕੀਤੀ ਜਾਵੇ ਵੀ ਇਹ ਕਿਹੜੀਆਂ ਕਿਹੜੀਆਂ ਗਾਵਾਂ ਨੂੰ ਅਸੀਂ ਪਾ ਸਕਦੇ ਹਾਂ Toxic Binder, ਇਹ ਆਪਾਂ ਸਾਰੀਆਂ ਗਾਵਾਂ ਨੂੰ ਹੀ ਪਾ ਸਕਦੇ ਹਾਂ, ਦੁੱਧ ਦੇਣ ਵਾਲੀਆਂ, ਗੱਭਣਾਂ ਹੀਫਰਸ, ਗੱਭਣਾਂ ਹੀਫਰ ਜਾਂ ਅੱਗੇ ਜਿਹੜੀਆਂ ਕਨਸੀਵ ਹੋਣੀਆਂ ਫਸਟ ਟਾਈਮ ਹੀਫਰ, ਉਹਨਾਂ ਨੂੰ ਵੀ ਪਾ ਸਕਦੇ ਹਾਂ। ਇਹ ਸਾਰੀਆਂ ਨੂੰ ਪਾ ਸਕਦੇ ਹਾਂ। ਇਹ ਇੱਕ ਅਬੋਰਟ ਨਹੀਂ ਹੋਣ ਦਿੰਦਾ ਗਾਂ ਨੂੰ ਤੇ ਕਨਸੀਵ ਕਰਨ ਦੇ ਵਿੱਚ ਵੀ ਹੈਲਪ ਕਰਦਾ ਇਹ, ਤਾਂ ਕਰਕੇ ਸਾਰੀਆਂ ਨੂੰ ਪਾ ਸਕਦੇ ਹਾਂ। ਕਿਸਾਨ ਵੀਰੋ, ਜੇ ਇਹ ਗੱਲ ਕੀਤੀ ਜਾਵੇ ਵੀ ਆਪਾਂ ਕਿਹੜਾ Toxic Binder ਪਾਉਂਦੇ ਆ, ਆਪਾਂ MT.X plus Toxic Binder ਪਾਉਂਦੇ ਆ ਔਲ ਮਿਕਸ ਦਾ, ਆਲ ਮਿਕਸ ਸੋਲਿਊਸ਼ਨ ਕੰਪਨੀ ਦਾ। ਇਹ ਜਿਹੜਾ ਵਾ ਇੱਦਾਂ ਦਾ ਹੁੰਦਾ ਬੋਰਾ, ਜਿਹਦੇ ਵਿੱਚ ਇਹ Toxic Binder pack ਹੋ ਕੇ ਆਉਂਦਾ ਵਾ।
ਇਹ ਸੀ ਕਿਸਾਨ ਵੀਰੋ ਆਪਣੀ ਅੱਜ ਦੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।